ਸਰੋਤਿਆਂ ਵਾਸਤੇ ਇੱਕ ਬਹੁਤ ਵੱਡਾ ਦੁਖਾਂਤ ਸੀ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ। ਉਸ ਪਰਿਵਾਰ ਦੇ ਨਾਲ ਤੁਹਾਡੀ ਕੀ ਸਾਂਝ ਆ? ਮੈਂ ਪਹਿਲਾਂ ਵੀ ਸੁਣਿਆ ਤਾਂ
ਬਿਲਕੁਲ ਜੀ ਬਿਲਕੁਲ। ਸਿੱਧੂ ਮੂਸੇਵਾਲਾ ਮੇਰੀ ਮਿਸਿਸ ਦਾ, ਮੈਂ ਜੇ ਕਹਾਂ ਪੰਜਾਬੀ 'ਚ ਤੁਹਾਨੂੰ ਦੱਸਾਂ, ਮੇਰੀ ਮਿਸਿਸ ਦੇ ਉਹਨਾਂ ਦੇ ਪਰਿਵਾਰ ਦੇ ਵਿੱਚ ਨਾਨਕੇ ਆ ਜੀ।
ਮੋਟੇ ਰੂਪ ਤੋਂ ਫੁੱਫੜ ਲੱਗੇ।
ਮੈਂ ਫੁੱਫੜ ਲੱਗਿਆ।
ਜੀ ਜੀ।
ਇਹਨੂੰ ਆਪਾਂ ਕਹਿੰਦੇ ਹਾਂ ਵੀ ਮੇਰੇ ਨਨਿਓਰੇ ਪਰਿਵਾਰ ਚੋਂ ਆ, ਜਿੱਥੇ ਸਹੁਰਾ ਸਾਹਿਬ ਦੇ ਸਹੁਰੇ ਹੋਣ ਆਪਾਂ ਨਨਿਓਰੇ ਕਹਿੰਦੇ ਹਾਂ ਉਹਨੂੰ ਸੱਭਿਅਕ ਤੌਰ 'ਤੇ।
ਨਨਾਣੇ ਠੀਕ ਜੀ ਜੀ ਜੀ।
ਇੰਨਾ ਕੁ ਸਿੰਪਲ ਮੁੰਡਾ, ਉਹਨੂੰ ਪਹਿਲੇ ਪਤਾ ਸੀ ਮੇਰੇ ਫੁੱਫੜ ਜੀ ਗਾਣੇ ਲਿਖਦੇ ਆ, ਮੇਰੇ ਕੋਲ ਇੱਕ ਦੋ ਵਾਰੀ ਆਏ ਵੀ ਸੀ। ਮੈਂ ਕਿਹਾ ਯਾਰ ਸ਼ੁਭ, ਕਿਹੋ ਜਿਹੇ ਗਾਣੇ ਲਿਖਦਾ ਤੂੰ ਯਾਰ? ਹੁਣ ਅਸੀਂ ਤਾਂ ਹੋਰ ਲਿਖਦੇ ਸੀਗੇ, ਪਰ ਸਾਨੂੰ ਕੀ ਪਤਾ, ਸਾਨੂੰ ਇਹ ਨਹੀਂ ਪਤਾ ਅੱਗੇ ਕੀ ਪੀੜ੍ਹੀ ਆਊਗੀ, ਲੋਕਾਂ ਦਾ ਟੇਸਟ ਕੀ ਬਣੂਗਾ।
ਹੂੰ ਕੀ
ਔਰ ਬੰਦੇ ਨੇ ਉਹ ਧੱਕ ਪਾਈ ਜੋ ਬੰਦਾ ਪਾ ਹੀ ਨਹੀਂ ਸਕਿਆ ਜੀ। ਬਿਲਬੋਰਡ ਤੱਕ ਕਿਤੇ ਪੰਜਾਬੀ ਪੱਗ ਨੂੰ ਲੈ ਗਿਆ ਬੰਦਾ, ਇੱਕ ਪੰਜਾਬੀ ਸੋਚ ਨੂੰ ਲੈ ਗਿਆ, ਪੰਜਾਬੀ ਗੀਤ ਨੂੰ ਲੈ ਗਿਆ ਬੰਦਾ। ਅਤੇ ਚਲੋ ਉਦੋਂ ਬਾਅਦ ਕੀ ਹੋਇਆ, ਉਹ ਪੜ੍ਹਦਾ ਪੜ੍ਹਦਾ ਕੈਨੇਡਾ ਚਲਿਆ ਗਿਆ, ਉੱਥੋਂ ਵੈਲ ਸੈਟਲਡ ਹੋ ਕੇ ਗਾਣਿਆਂ 'ਚ ਕੋਈ ਸੈਟਿੰਗ ਬਣੀ, ਇੱਥੇ ਆ ਗਿਆ, ਗਾਣੇ ਕੱਢੇ ਅਤੇ ਓਕੇ ਹੋ ਗਿਆ। ਫਿਰ ਵੀ ਉਸ ਤੋਂ ਬਾਅਦ ਯੂਟਿਊਬ 'ਤੇ ਤੁਸੀਂ ਇੱਕ ਮੇਰੀ ਕਲਿੱਪ ਦੇਖਿਓ ਜਿੱਥੇ ਉਹ ਕਹਿ ਰਿਹਾ ਵੀ ਅਲਬੇਲ ਬਰਾੜ ਜੀ ਮੇਰੇ ਫੁੱਫੜ ਨੇ ਅਤੇ ਅਸੀਂ ਇਹਨਾਂ ਕੋਲ ਜਾਣਾ ਸੀ। ਉਹ ਦਿਨਾਂ ਦੀ ਗੱਲ ਕਰੇ, ਆਇਆ ਤਾਂ ਪਹਿਲਾਂ ਵੀ ਸੀਗਾ ਵੀ ਜਾਣਾ ਸੀਗਾ ਅਤੇ ਪਰ ਇਹ ਆਪ ਹੀ ਆ ਗਏ। ਮਤਲਬ ਇੱਦਾਂ ਦੀ ਕਿ ਕੋਈ ਇੰਟਰਵਿਊ ਸਾਡੀ ਹੈਗੀ, ਸਿਰਫ ਡੇਢ ਕੁ ਮਿੰਟ ਦੀ ਗੱਲ ਹੈ। ਬਹੁਤ ਵਧੀਆ ਕਲਾਕਾਰ ਸੀਗਾ। ਮੇਰੇ ਜ਼ਿਹਨ 'ਚ ਇਹ ਗੱਲ ਸੀਗੀ ਵੀ ਇਹ ਤੋਂ ਫੁੱਫੜ ਵਾਲਾ ਗਾਣਾ ਮੈਂ ਲਿਖਿਆ ਸੀ ਇੱਕ ਮੈਂ।
ਫੁੱਫੜ ਵਿਆਹ ਤੇ ਨਾਰਾਜ਼ ਬਹੁਤ ਹੁੰਦੇ ਨੇ।
ਬਿਲਕੁਲ ਹਾਂ, ਮੈਂ ਗਾਣਾ ਅੱਜ ਹੈਗਾ ਮੇਰੇ ਕੋਲ ਗਾਣਾ ਹੈਗਾ, ਮੈਂ ਕਰਾਊਂਗਾ ਰਿਕਾਰਡ।
ਅੱਛਾ ਜੀ।